ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਪ ਜੀ ਨੂੰ ਪਤਾ ਹੈ ਕਿ ਕੱਲ੍ਹ ਦਾ ਜੋ ਦਿਹਾੜਾ ਹੈ, ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਇਤਿਹਾਸ ਤੁਸੀਂ ਸੁਣਦੇ ਰਹਿੰਦੇ ਹੋ ਜੀ। ਸੰਖੇਪ ਸ਼ਬਦਾਂ ਦੇ ਵਿੱਚ ਆਪਾਂ ਨਾਲ ਇਤਿਹਾਸ ਨੂੰ, ਗੁਰੂ ਦੇ ਇਤਿਹਾਸ ਨੂੰ ਯਾਦ ਕਰ ਲਈਏ ਜੀ। ਜੋ ਗੁਰੂ ਰਾਮਦਾਸ ਜੀ ਦਾ ਬਚਪਨ ਸੀ ਨਾ ਪਿਆਰਿਓ, ਬਹੁਤ ਦੁੱਖਾਂ ਭਰਿਆ ਬਚਪਨ ਬਤੀਤ ਹੋਇਆ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ। ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਜਦੋਂ ਗੁਰੂ ਰਾਮਦਾਸ ਮਹਾਰਾਜ ਢਾਈ ਕੁ ਸਾਲ ਦੇ ਹੋਏ ਤਾਂ ਮਾਤਾ ਚਲਾਣਾ ਕਰ ਗਈ, ਤੇ ਜਦੋਂ ਸੱਤ ਕੁ ਸਾਲ ਦੀ ਉਮਰ ਹੋਈ ਤੇ ਪਿਤਾ ਵੀ ਚਲਾਣਾ ਕਰ ਗਏ। ਫਿਰ ਘਰ ਦੇ ਵਿੱਚ ਗਰੀਬੀ ਸੀ ਜੀ। ਗਰੀਬੀ ਵੀ ਬਹੁਤ ਵੱਡਾ ਦੁੱਖ ਹੈ। ਜਿਨ੍ਹਾਂ ਨੇ ਹੰਢਾਈ ਹੈ ਪਰ ਉਹਨਾਂ ਨੂੰ ਪਤਾ ਹੈ ਗਰੀਬੀ ਦਾ। ਜਿਨ੍ਹਾਂ ਨੇ ਆਪਦੇ ਤਨ ਉੱਤੇ ਹੰਢਾਈ ਹੁੰਦੀ ਨਾ ਗਰੀਬੀ, ਗਰੀਬੀ ਦਾ ਉਹਨਾਂ ਨੂੰ ਪਤਾ ਹੈ, ਦੂਜੇ ਬੰਦੇ ਨੂੰ ਪਤਾ ਨਹੀਂ ਹੁੰਦਾ ਗਰੀਬੀ ਦਾ ਵੀ ਗਰੀਬੀ ਕੀ ਚੀਜ਼ ਹੈ। ਘਰ ਦੇ ਵਿੱਚ ਗਰੀਬੀ ਹੈ, ਹਾਲਤ ਕਮਜ਼ੋਰ ਹੈ, ਤੇ ਬਾਸਰਕੇ ਪਿੰਡ ਨਾਨਕੇ ਹੈ ਜੀ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੈ ਜੀ। ਇੱਥੋਂ ਨਾਨੀ ਮਿਲਣ ਵਾਸਤੇ ਗਈ ਇੱਕ ਦਿਨ, ਆਪਣੇ ਦੋਹਤੇ ਦਾ ਵੇਖਿਆ ਹਾਲ ਵੀ ਪੈਰਾਂ ਵਿੱਚ ਕੋਈ ਚੱਪਲਾਂ ਵੀ ਹੈ ਨਹੀਂ, ਜੋੜੇ ਹੈ ਨਹੀਂ, ਗਰਮੀ ਦੀ ਰੁੱਤ ਸੀ, ਤਨ ਵੀ ਨੰਗਾ, ਕੱਪੜੇ ਵੀ ਪਾਟੇ ਜਿਹੇ ਪਾਈ ਫਿਰਦਾ ਹੈ। ਵੇਖਿਆ ਨਾ ਗਿਆ ਨਾਨੀ ਤੋਂ। ਨਾਨੀ ਕਹਿਣ ਲੱਗੀ ਚਾਚੇ ਤਾਇਆਂ ਨੂੰ ਵੀ ਤੁਸੀਂ ਮੇਰੇ ਦੋਹਤੇ ਦੀ ਪਰਵਰਿਸ਼ ਚੰਗੀ ਤਰ੍ਹਾਂ ਕਰੋ ਭਾਈ, ਚਲੋ ਕੋਈ ਨਹੀਂ, ਮੇਰੇ ਜਵਾਈ ਮੇਰੀ ਕੁੜੀ ਗੁਜ਼ਰ ਗਈ ਤੇ ਫਿਰ ਕੀ ਹੋ ਗਿਆ, ਤੁਸੀਂ ਮੇਰੇ ਬੱਚੇ ਦੀ ਪਰਵਰਿਸ਼ ਚੰਗੀ ਤਰ੍ਹਾਂ ਕਰੋ। ਪਰ ਉਹ ਤਾਂ ਬਹਾਨਾ ਭਾਲਦੇ ਸੀ ਪਿਆਰਿਓ ਵੀ ਕਿਹੜੇ ਵੇਲੇ ਕਦੋਂ ਇਹ ਅਸੀਂ ਇਹਨੂੰ ਘਰੋਂ ਕੱਢ ਗਏ ਨੂੰ। ਐਂ ਹੁੰਦਾ ਨਹੀਂ, ਕੋਈ ਨਹੀਂ ਬਣਦਾ ਚਾਚਾ ਤਾਇਆ ਵਿਰਲਿਆਂ ਨੂੰ ਕੋਈ ਛੱਡ ਕੇ ਪਿਆਰਿਓ। ਐਂ ਨਹੀਂ ਆਪਾਂ ਕਹਿੰਦੇ ਸਾਰੇ ਇੱਕੋ ਜਿਹੇ ਹੈ। ਚਾਚਾ ਤਾਇਆ ਬਣ ਜੇ ਫਿਰ ਫਿਰ ਤਾਂ ਗੱਲ ਹੀ ਬਣ ਜੇ, ਫਿਰ ਮਾਤਾ ਪਿਤਾ ਦੀ ਕੀ ਲੋੜ ਹੈ। ਜਿਹੜੀ ਮਾਂ ਨੇ ਪਰਵਰਿਸ਼ ਕਰ ਲੈਣੀ ਆ, ਗੋਹਾ ਕੂੜਾ ਸਿੱਟ ਕੇ ਵੀ ਬੱਚੇ ਪਾਲ ਲੂਗੀ। ਪਿਓ ਆ ਵਿਚਾਰਾ ਪਾਟੀਆਂ ਅੱਡੀਆਂ ਨਾਲ ਤਣ ਦੇ ਉੱਤੇ ਪਾਟੇ ਕੱਪੜੇ ਵੀ ਹੰਢਾ ਕੇ ਬੱਚਿਆਂ ਦੀ ਪਰਵਰਿਸ਼ ਕਰ ਲੈਂਦਾ ਹੈ, ਪਰ ਦੂਜੇ ਦੇ ਬੱਚੇ ਸੰਭਾਲਣੇ ਬਹੁਤ ਔਖੇ ਹੁੰਦੇ ਆ ਜੀ।
ਜਿਸ ਵੇਲੇ ਇਹ ਗੱਲ ਆਖੀ ਤੇ ਮੂੰਹ ਜਿਹਾ ਚੜਾ ਕੇ ਕਹਿੰਦੇ, ਲੈ ਕਰੀ ਤਾਂ ਜਾਂਦੇ ਆ ਸੰਭਾਲ ਹੁਣ, ਜੇ ਤੈਨੂੰ ਬਾਹਲਾ ਪਿਆਰਾ ਆਪਦਾ ਦੋਹਤਾ ਤੇ ਆਪਦੇ ਨਾਲ ਲੈ ਜਾ, ਜੇ ਤੈਨੂੰ ਇੰਨੇ ਮੋਹ ਆਉਂਦਾ ਇਹਦਾ। ਇਤਿਹਾਸਕਾਰ ਕਹਿੰਦੇ ਆ ਵੀ ਜਦੋਂ ਇਹ ਗੱਲ ਆਖੀ ਨਾ ਤੇ ਫਿਰ ਨਾਨੀ ਆਪਦੇ ਨਾਲ ਲੈ ਕੇ ਆਈ। ਇਹ ਇਤਿਹਾਸਕਾਰਾਂ ਨੇ ਇਹ ਵੀ ਲਿਖਿਆ ਵੀ ਕੁਝ ਸਮਾਂ ਉੱਥੇ ਰਹਿ ਕੇ ਵੀ ਘੁੰਗਣੀਆਂ ਵੇਚੀਆਂ। ਘੁੰਗਣੀਆਂ ਆਪਾਂ ਅੱਜ ਦੀ ਭਾਸ਼ਾ ਵਿੱਚ ਕਹਿ ਦਈਏ ਵੀ ਛੋਲੇ ਉਬਾਲ ਕੇ ਤੇ ਉਹ ਵੇਚਣੇ ਜੀ, ਕਿਉਂਕਿ ਪੁਰਾਤਨ ਸਮੇਂ 'ਚ ਛੋਲੇ ਲੋਕ ਬਹੁਤ ਖਾਂਦੇ ਹੁੰਦੇ ਸੀਗੇ ਜੀ। ਦੇਸੀ ਛੋਲੇ ਨਾ ਉਬਾਲ ਲੈਣੇ ਤੇ ਉਹ ਵੇਚਣੇ। ਜਿਸ ਵੇਲੇ ਕਹਿੰਦੇ ਪਿੰਡ ਲੈ ਆਈ, ਇੱਥੇ ਘਰ ਦੇ ਵਿੱਚ ਵੀ ਗਰੀਬੀ ਸੀ ਪਿਆਰਿਓ, ਬਹੁਤ ਜ਼ਿਆਦਾ ਗਰੀਬੀ ਘਰ ਦੇ ਵਿੱਚ ਵੀ। ਇੱਥੇ ਵੀ ਕਹਿੰਦੇ ਘੁੰਗਣੀਆਂ ਵੇਚੀਆਂ, ਫਿਰ ਘੁੰਗਣੀਆਂ ਵੇਚਦੀਆਂ ਵੇਚੀਆਂ। ਇੱਧਰ ਗੁਰੂ ਅਮਰਦਾਸ ਪਾਤਸ਼ਾਹ ਨੇ ਗੋਇੰਦਵਾਲ ਨਗਰ ਵਸਾਇਆ ਸੀ ਜੀ। ਇਤਿਹਾਸ ਕਹਿੰਦਾ ਵੀ ਇੱਥੇ ਗੋਇੰਦਵਾਲ ਸਾਹਿਬ ਵਿੱਚ ਪਰਿਵਾਰਾਂ ਨੂੰ ਅੰਮ੍ਰਿਤਸਰ ਤੋਂ ਲਿਆ ਕੇ ਵਸਾਇਆ, ਕਈ ਪਿੰਡਾਂ ਦੇ ਆਸੇ-ਪਾਸਿਓਂ ਨਾ, ਤੇ ਇੱਥੇ ਗੋਇੰਦਵਾਲ ਸਾਹਿਬ ਦੇ ਵਿੱਚ ਵਸੋਂ ਕੀਤੀ। ਹੁਣ ਇੱਥੋਂ ਸਿੱਖਿਆ ਆਪਾਂ ਨੂੰ ਵੀ ਲੈਣੀ ਚਾਹੀਦੀ ਹੈ ਵੀ ਭਾਈ ਕਿਸੇ ਦਾ ਘਰ ਪਾ ਕੇ ਦੇਣਾ ਵੀ ਬਹੁਤ ਵੱਡਾ ਪੁੰਨ ਹੈ। ਇਕੱਲੇ ਆਹ ਲੰਗਰ ਲਾ ਕੇ ਲੋਕਾਂ ਦੀ ਵਾਹ ਵਾਹ ਖੱਟ ਲੈਣੀ, ਇਹ ਚਲੋ ਲੰਗਰ ਦੀ ਮਰਿਆਦਾ ਅੱਡ ਹੈ, ਪਰ ਕਿਸੇ ਗਰੀਬ ਨੂੰ ਦਵਾਈ ਲੈ ਕੇ ਦੇ ਦੇਣੀ ਇਹ ਵੀ ਲੰਗਰ ਹੈ ਬਹੁਤ ਵੱਡਾ। ਵਿਚਾਰਾ ਪਰਚੀ ਲਈ ਫਿਰਦਾ ਗਰੀਬ ਬੰਦਾ ਤੇ ਉਹਨੂੰ ਆਪਾਂ ਦਵਾਈ ਲੈ ਕੇ ਤੇ ਇਹ ਵੀ ਲੰਗਰ ਹੈ। ਕੋਈ ਪੈਰਾਂ ਤੋਂ ਵਿੱਚੋਂ ਚੱਪਲਾਂ, ਗਰਮੀ ਦੀ ਰੁੱਤ ਆ, ਠੰਡ ਦੀ ਰੁੱਤ ਆ, ਕਿਸੇ ਨੂੰ ਬੂਟ ਲੈ ਕੇ ਦੇ ਦੇਣੇ, ਮੋਟੇ ਕੱਪੜੇ ਲੈ ਕੇ ਦੇਣੇ, ਇਹ ਵੀ ਲੰਗਰ ਹੈ ਪਿਆਰੋ, ਚੇਤੇ ਰੱਖਿਓ। ਖੁਸ਼ੀ ਮਿਲਦੀ ਆ ਅੰਤਰੀ, ਅੰਦਰੋਂ ਖੁਸ਼ੀ ਮਿਲੂਗੀ। ਇਹ ਗੁਰੂ ਸਾਹਿਬ ਜੀ ਨੇ ਸਾਨੂੰ ਸਿੱਖਿਆ ਦਿੱਤੀ, ਗੁਰੂ ਅਮਰਦਾਸ ਪਾਤਸ਼ਾਹ ਨੇ, ਭਾਈ ਲੰਗਰ ਆਹ ਵੀ ਲਾਉਣੇ ਆ ਤੁਸੀਂ। ਕਿਸੇ ਛੱਤ ਡਿੱਗਦੀ ਹੈ ਨਾ ਕਿਸੇ ਗਰੀਬ ਦੀ ਘਰ ਦੀ, ਤਾਂ ਉਹਦੀ ਛੱਤ ਪਾ ਕੇ ਦੇਣੀ ਬਹੁਤ ਵੱਡਾ ਪੁੰਨ ਹੈ, ਬਹੁਤ ਵੱਡਾ ਪੁੰਨ ਹੈ। ਆਹ ਹੁਣ ਕਿੰਨੇ ਵਿਚਾਰੇ ਪਰਿਵਾਰਾਂ ਦੀਆਂ ਘਰ ਡਿੱਗ ਪਏ ਪਿਆਰਿਓ, ਬਣਾ ਕੇ ਦੇਈ ਜਾਂਦੀਆਂ ਨਾ ਸੰਸਥਾਵਾਂ। ਖਾਲਸਾ ਏਡ ਬਹੁਤ ਵੱਡੀ ਮਦਦ ਕਰ ਰਹੀ ਹੈ ਹੜ੍ਹ ਪੀੜਤ ਪਰਿਵਾਰਾਂ ਦੀ, ਘਰ ਬਣਾ ਕੇ ਦੇ ਰਹੇ ਆ ਕਿੰਨੇ ਕਿੰਨੇ ਉਹ ਕਿੰਨੇ ਗਾਇਕਾਂ ਨੇ ਬਾਂਹ ਫੜੀ ਹੈ। ਚਲੋ ਰਹੋ ਵਿਚਾਰ। ਗੁਰੂ ਅਮਰਦਾਸ ਪਾਤਸ਼ਾਹ ਨੇ ਇਹ ਪਰਿਵਾਰਾਂ ਦੇ ਵਿੱਚ ਇਹ ਪਰਿਵਾਰ ਵੀ ਸੀ ਜੀ, ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਪਰਿਵਾਰ ਵੀ ਸੀ। ਇੱਥੇ ਵਸੇ ਆ ਜੀ ਆ ਕੇ, ਇੱਥੇ ਫਿਰ ਘੁੰਗਣੀਆਂ ਵੇਚਦੇ ਆ, ਜਿੱਥੋਂ ਸਬੱਬ ਬਣਦਾ ਜੀ ਮਿਲਣ ਦਾ, ਗੁਰੂ ਨੂੰ ਮਿਲਣ ਦਾ ਸਬੱਬ ਬਣਿਆ ਫਿਰ ਇੱਥੇ, ਫਿਰ ਸਬੱਬ ਮਿਲਣ ਬ- ਬਣਿਆ ਜੀ। ਇੱਕ ਦਿਨ ਕਹਿੰਦੇ ਨਾ ਕੀ ਹੋਇਆ ਜੀ, ਗੁਰੂ ਅਮਰਦਾਸ ਪਾਤਸ਼ਾਹ ਟਹਿਲਦੇ ਟਹਿਲਦੇ ਇਹ ਬੱਚੇ ਨੂੰ ਵੇਖਿਆ ਵੀ ਘੁੰਗਣੀਆਂ ਵੇਚਦਾ ਹੈ, ਵੀ ਬੱਚਾ ਵੇਚੀ ਜਾਂਦਾ ਹੈ, ਤੇ ਪੇਪਰ ਵੀ ਪੈ ਗਿਆ ਜੀ। ਕਿਉਂ? ਮਾਸੂਮੀਅਤ ਚਿਹਰੇ ਦੇ ਉੱਤੇ ਬੱਚੇ ਦੇ।
ਬੱਚੇ ਨੂੰ ਕਹਿੰਦੇ ਵੀ ਬੇਟਾ ਭੁੱਖ ਬਹੁਤ ਲੱਗੀ ਐ ਤੇ ਆ ਘੁੰਗਣੀਆਂ ਸਾਰੀਆਂ ਮੈਨੂੰ ਖਾਣ ਨੂੰ ਦੇ ਦੇ। ਕਹਿੰਦਾ ਬਾਪੂ ਜੀ ਲੈ ਲਓ ਜੀ, ਕੋਈ ਨਹੀਂ। ਹੁਣ ਘੁੰਗਣੀਆਂ ਵੇਚ ਕੇ ਘਰ ਦੇ ਵਿੱਚ ਆਟਾ ਲੈ ਕੇ ਆਉਂਦੇ ਸੀ ਜੀ, ਗੁਜ਼ਾਰਾ। ਕਹਿੰਦੇ ਵੀ ਤਿੰਨ ਦਿਨ ਖਾਲੀ ਜਾਂਦਾ ਰਿਹਾ ਜੀ। ਕਹਿੰਦੇ ਵੀ ਭੁੱਖੇ ਸੌ ਭੁੱਖੇ ਵੀ ਸੌਂਏ ਜੀ, ਇਤਿਹਾਸ ਕਹਿੰਦਾ ਵੀ ਭੁੱਖੇ ਵੀ ਸੁੱਤੇ ਜੀ। ਕਹਿੰਦੇ ਜਦੋਂ ਤੀਜੇ ਦਿਨ ਖਾਲੀ ਗਿਆ ਨਾ ਟੋਕਰੀ ਲੈ ਕੇ, ਪੈਸੇ ਨਾ, ਗੁਰੂ ਅਮਰਦਾਸ ਪਾਤਸ਼ਾਹ ਦਾ ਪੇਪਰ ਸੀ ਪਿਆਰਿਓ। ਕਹਿੰਦੇ ਨਾਨੀ ਮਾਂ ਦੇ ਅੰਦਰੋਂ ਅਸੀਸ ਨਿਕਲੀ ਫਿਰ ਉਸ ਵੇਲੇ, ਕਹਿੰਦੀ ਹੇ ਪ੍ਰਮਾਤਮਾ, ਹੇ ਅਕਾਲ ਪੁਰਖ ਵਾਹਿਗੁਰੂ, ਜੇ ਤੂੰ ਆਪਦੇ ਬੱਚੇ ਨੂੰ ਦਾਤਾਂ ਵੰਡਣ ਦਾ ਦਿਲ ਦਿੱਤਾ ਐਡਾ ਵੱਡਾ, ਦਾਤਾਂ ਵੰਡਦਾ ਨਾ ਵੀ ਦਿਆਲਤਾ ਦੇ ਨਾਲ ਹੀ, ਅੰਦਰੋਂ ਦਇਆ ਭਾਵਨਾ ਨਾਲ ਹੀ ਕਿਸੇ ਨੂੰ ਦੇ ਸਕਦੇ ਨਾ ਪਿਆਰਿਓ। ਜੇ ਦਾਤਾਂ ਵੰਡਣ ਦਾ ਐਡਾ ਵੱਡਾ ਤੂੰ ਦਿਲ ਹੀ ਦਿੱਤਾ ਹੈ ਤੇ ਪ੍ਰਮਾਤਮਾ ਨੂੰ ਦਾਤਾਂ ਵੀ ਜ਼ਰੂਰ ਦੇ। ਅੰਦਰੋਂ ਅਸੀਸ ਨਿਕਲੀ ਨਾਨੀ ਮਾਂ ਦੇ, ਤੇ ਨਾਨੀ ਦੀ ਅਸੀਸ ਪਿਆਰਿਓ ਫਿਰ ਪ੍ਰਵਾਨ ਹੋਈ। ਗੁਰੂ ਅਮਰਦਾਸ ਪਾਤਸ਼ਾਹ ਨੇ ਫਿਰ ਇਹਨਾਂ ਨੂੰ ਆਪਦੇ ਕੋਲੇ ਜੀ ਬੁਲਾ ਲਿਆ ਜੀ। ਉੱਥੇ ਫਿਰ ਰਹਿ ਕੇ ਸੇਵਾ ਕਰਨੀ, ਭਾਵ ਫਿਰ ਬੜਾ ਇਤਿਹਾਸ ਲੰਮਾ ਹੈ ਜੀ, ਦੋ ਅੱਗੇ ਸਾਰਾ ਇਤਿਹਾਸ ਬੜਾ ਲੰਮਾ ਹੈ। ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਆਪਣੀ ਬੇਟੀ ਦਾ ਰਿਸ਼ਤਾ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਕੀਤਾ ਜੀ। ਇੱਥੋਂ ਇਤਿਹਾਸ ਆਪਾਂ ਇਹ ਵਾਚ ਲਈਏ, ਇਹਦੇ ਵਿੱਚ ਇਹ ਵੀ ਸਿੱਖਿਆ ਲੈ ਲਈਏ ਕਿ ਜ਼ਮੀਨਾਂ ਨਾ ਵੇਖਿਆ ਕਰੀਏ ਭਾਈ, ਅਸੀਂ ਬੱਚੇ ਦਾ ਕਰੈਕਟਰ ਵੀ ਵੇਖਿਆ ਕਰੀਏ, ਆਚਰਣ ਵੀ ਵੇਖਿਆ ਕਰੀਏ, ਬੱਚੇ ਦਾ ਚਾਲ ਚੱਲਣ ਕਿਹੋ ਜਿਹਾ ਹੈ, ਧੀ ਵਾਸਤੇ ਯੋਗ ਹੈਗਾ ਕਿ ਨਹੀਂ, ਧੀ ਨੂੰ ਇਹ ਸਹੀ ਪਰਵਰਿਸ਼ ਕਰੂਗਾ ਕਿ ਨਹੀਂ। ਕਿਉਂ ਸਿਆਣੇ ਕਹਿੰਦੇ ਆ ਵੀ ਇਹ ਜ਼ਮੀਨਾਂ ਵੇਖ ਕਿਉਂ ਰਿਸ਼ਤਾ ਕਰਨ ਲੱਗ ਗਏ, ਇਹਦੇ ਨਾਲ ਕੀ ਹੋਇਆ, ਇਹਦੇ ਨਾਲ ਗਿਰਾਵਟ ਆਈ ਜੀ, ਇਹਦੇ ਨਾਲ ਰਿਸ਼ਤੇ ਨਾਤਿਆਂ 'ਚ ਗਿਰਾਵਟ ਆਈ। ਜ਼ਮੀਨਾਂ ਇੱਕ ਕਿੱਲੇ ਤੋਂ ਸੌ ਵੀ ਬਣਾ ਸਕਦਾ ਹੈ ਤੇ ਸੌ ਕਿੱਲੇ ਤੋਂ ਇੱਕ ਕਿੱਲੇ ਤੇ ਵੀ ਆ ਸਕਦਾ ਹੈ ਜੀ। ਇਹ ਤਾਂ ਮਿਹਨਤ ਦੀ ਗੱਲ ਹੈ ਜੀ, ਇਹ ਤਾਂ ਕਰਮਾਂ ਦਾ ਸੁੱਖ ਹੈ। ਇਹ ਗੁਰੂ ਅਮਰਦਾਸ ਪਾਤਸ਼ਾਹ ਨੇ ਆਪਣੇ ਜੀਵਨ ਵਿੱਚ ਸਾਨੂੰ ਦੱਸ ਦਿੱਤੀ ਗੱਲ ਵੀ ਆਪਣੀ ਧੀ ਦਾ ਰਿਸ਼ਤਾ ਹੀ ਨਹੀਂ ਵੇਖਿਆ, ਇਹਦੇ ਤਾਂ ਪਿਓ ਵੀ ਹੈ ਨਹੀਂ, ਮਾਂ ਵੀ ਹੈ ਨਹੀਂ, ਜ਼ਮੀਨ ਵੀ ਹੈ ਨਹੀਂ, ਕੋਈ ਘਰ-ਬਾਰ ਵੀ ਹੈ ਨਹੀਂ ਗਾ, ਇੱਥੋਂ ਤੱਕ ਕਿ ਕੁਛ ਵੀ ਨਹੀਂ ਵੇਖਿਆ ਜੀ। ਕੀ ਵੇਖਿਆ? ਜੀਵਨ, ਕਰੈਕਟਰ ਵੇਖਿਆ ਤੇ ਬੀਬੀ ਭਾਨੀ ਦਾ ਰਿਸ਼ਤਾ ਗੁਰੂ ਰਾਮਦਾਸ ਮਹਾਰਾਜ ਨੂੰ ਕੀਤਾ ਪਿਆਰਿਓ। ਫਿਰ ਜਵਾਈ ਬਣ ਗਏ ਜੀ, ਬੜੀ ਸੇਵਾ ਕੀਤੀ ਪਿਆਰਿਓ ਪੁੱਜ ਕੇ। ਤੇ ਗੁਰੂ ਰਾਮਦਾਸ ਪਾਤਸ਼ਾਹ ਦੀ ਜਿਹੜੀ ਪਦ ਪਦਵੀ ਸੀਗੀ, ਉਹਨਾਂ ਨੇ ਆਪ ਬਾਣੀ ਵਿੱਚ ਲਿਖਿਆ ਜੀ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਮਹਾਰਾਜ ਮੈਂ ਤਾਂ ਰੁਲਦਾ ਫਿਰਦਾ ਸੀ ਗਲੀਆਂ ਦੇ ਵਿੱਚ, ਮੈਂ ਤਾਂ ਕੀੜਿਆਂ ਦੀ ਤਰ੍ਹਾਂ ਮੈਨੂੰ ਪੈਰਾਂ 'ਚ ਮਿੱਧਦੇ ਸੀ ਲੋਕ, ਤੇ ਮੈਨੂੰ ਤਾਂ ਤੂੰ ਕੀੜੇ ਨੂੰ ਚੱਕ ਕੇ ਬਾਦਸ਼ਾਹ ਬਣਾ ਦਿੱਤਾ ਮਹਾਰਾਜ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ।
ਇਹ ਗੁਰੂ ਜੀ ਨੇ ਗੁਰੂ ਰਾਮਦਾਸ ਪਾਤਸ਼ਾਹ ਦਾ ਬਚਨ ਹੈ ਪਿਆਰਿਓ। ਤੇ ਆਓ ਹਮ ਔਗਣ ਭਰੇ ਇੱਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਹਿ ਮਨਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਮਾਲਕ ਜੀਓ, ਤੁਸੀਂ ਸਾਡੀ ਰੱਖਣ ਵਾਲੇ ਹੋ, ਤੁਸੀਂ ਸਾਨੂੰ ਬਚਾਉਣ ਵਾਲੇ ਹੋ। ਤੇ ਪਰਮਾ ਇਹ ਆਪਾਂ ਵੀ ਸਿੱਖਿਆ ਲੈਣੀ ਹੈ ਜੀ। ਤੇ ਪ੍ਰਮਾਤਮਾ ਚਾਹਵੇ ਤਾਂ ਪਿਆਰਿਓ ਕੀੜਿਆਂ ਨੂੰ ਰਾਜੇ ਬਣਾਉਂਦਾ ਕਈ ਵਾਰ ਪ੍ਰਮਾਤਮਾ। ਜਿਹੜੇ ਲੋਕ ਭੋਰਾ ਵੀ ਨਹੀਂ ਕਿਸੇ ਨੂੰ ਜਾਣਦਾ ਨਾ, ਉਹਨਾਂ ਨੂੰ ਬਾਦਸ਼ਾਹ ਬਣਾ ਦਿੰਦਾ ਹੈ। ਸੋ ਆਪਾਂ ਵੀ ਸਿੱਖਿਆ ਲੈਣੀ ਹੈ, ਸੇਵਾ, ਸਿਮਰਨ, ਭਜਨ, ਬੰਦਗੀ। ਇਤਿਹਾਸ ਬਹੁਤ ਲੰਮਾ ਹੈ ਜੀ ਗੁਰੂ ਸਾਹਿਬ ਜੀ ਦੇ, ਗੁਰੂ ਰਾਮਦਾਸ ਪਾਤਸ਼ਾਹ ਦਾ। ਆਪਾਂ ਸੰਖੇਪ ਸ਼ਬਦਾਂ ਦੇ ਵਿੱਚ ਇਹ ਵਿਆਖਿਆ ਕੀਤੀ ਹੈ। ਆਓ ਨਾਲ ਇੱਕ ਆਪਾਂ ਸ਼ਲੋਕ ਦੀ ਵਿਆਖਿਆ ਕਰ ਦਈਏ ਜੀ। ਪੰਦਰਵੀਂ ਅਸ਼ਟਪਦੀ ਦੇ ਆਪਾਂ ਸ਼ਲੋਕ ਦੀ ਵਿਚਾਰ ਕਰਨੀ ਹੈ। ਸ਼ਲੋਕ: ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ, ਜਾ ਕੈ ਸਿਮਰਨ ਉਧਰੀਐ ਨਾਨਕ ਤਿਸ ਬਲਹਾਰ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਪ੍ਰਮਾਤਮਾ ਸਾਰੀਆਂ ਸ਼ਕਤੀਆਂ, ਸਰਬ ਕਲਾ ਭਰਪੂਰ ਪ੍ਰਭ। ਬੰਦਾ ਨਾ ਬਹੁਤ ਕੁਝ ਆ ਬੰਦੇ ਨੇ ਪਿਆਰ, ਦਿਮਾਗ ਦੀ ਸ਼ਕਤੀ ਹੈ ਪ੍ਰਮਾਤਮਾ ਨੇ ਦਿੱਤੀ ਬੰਦੇ ਨੂੰ, ਹੋਰ ਬਹੁਤ ਤਰ੍ਹਾਂ ਦੀਆਂ ਦਾਤਾਂ ਦਿੱਤੀਆਂ ਬੰਦੇ ਨੂੰ, ਪਰ ਸਰਬ ਕਲਾ ਜਿਹੜੀ ਸ਼ਕਤੀ ਆ ਉਹ ਪ੍ਰਮਾਤਮਾ ਕੋਲ ਹੈ ਜੀ। ਸਾਰੀਆਂ ਸਾਰੀਆਂ ਸ਼ਕਤੀਆਂ ਕਰਕੇ ਪ੍ਰਮਾਤਮਾ ਪੂਰਨ ਹੈਗਾ, ਕਿਉਂਕਿ ਪ੍ਰਮਾਤਮਾ ਹੈ ਹੀ ਸ਼ਕਤੀ, ਵਿਅਕਤੀ ਹੈ ਹੀ ਨਹੀਂ ਗਾ ਜੀ। ਅਕਾਲ ਪੁਰਖ ਵਾਹਿਗੁਰੂ ਵਿਅਕਤੀ ਨਹੀਂ, ਸ਼ਕਤੀ ਹੈ। ਤੇ ਸ਼ਕਤੀ ਦਾ ਰੂਪ ਜੋ ਕਦੇ ਵੀ ਪਿਆਰਿਓ ਬਿਆਨ ਨਹੀਂ ਕੀਤਾ ਜਾ ਸਕਦਾ। ਬਿਰਥਾ ਜਾਣਨ ਹਾਰ, ਉਹ ਅੰਦਰ ਦੀਆਂ ਜੋ ਭਾਵਨਾਵਾਂ ਨੂੰ ਜਾਣਨ ਵਾਲਾ ਹੈ ਜੀ, ਅੰਦਰ ਦੀ ਪੀੜ ਨੂੰ ਜਾਣਨ ਵਾਲਾ ਹੈ। ਬਿਰਥਾ ਜਾਣਨ ਹਾਰ, ਸਾਰਿਆਂ ਦੇ ਦਿਲਾਂ ਦੀਆਂ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਉਹ ਜਾਣਦਾ ਅੰਦਰ ਦੀ। ਜਾਂ ਕੈ ਸਿਮਰਨ ਉਧਰੀਐ, ਗੁਰੂ ਜੀ ਕਹਿੰਦੇ ਭਾਈ ਜਿਹਦਾ ਸਿਮਰਨ ਕਰਨ ਦੇ ਨਾਲ, ਉਧਰੀਐ ਦਾ ਅਰਥ ਹੁੰਦਾ ਜੀ ਉਧਾਰ ਹੋ ਜਾਊਗਾ, ਤਰ ਜਾਏਗਾ ਮਨਾ ਮੇਰਿਆ ਜੇ ਪ੍ਰਮਾਤਮਾ ਦਾ ਸਿਮਰਨ ਕਰੇਗਾ ਤੂੰ। ਨਾਨਕ ਤਿਸ ਬਲਹਾਰ, ਮੈਂ ਉਸ ਤੋਂ ਬਲਹਾਰ ਜਾਣਾ ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਐ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਸਾਨੂੰ ਇਹੀ ਕਹਿੰਦੇ ਆ ਜੀ ਸ਼ਬਦ ਵਿੱਚ ਕਿ ਭਾਈ ਪ੍ਰਮਾਤਮਾ ਦੀ ਬੰਦਗੀ ਕਰੋ, ਉਹਦਾ ਸਿਮਰਨ ਕਰੋ, ਉਹਦੇ ਸਿਮਰਨ ਦੇ ਵਿੱਚ ਹੀ ਸਾਰਾ ਕੁਝ ਹੈ ਜੀ। ਕਹਿੰਦੇ ਬੰਦਾ ਨਾ ਸਾਰੀਆਂ ਦਾਰੂਆਂ ਲੈਂਦਾ ਪਰ ਇੱਕ ਦਾਰੂ ਨਹੀਂ ਲੈਂਦਾ ਗਾ।
ਕਹਿੰਦੇ ਵੀ ਸਾਰੇ ਤਰ੍ਹਾਂ ਦੀ ਦਾਰੂ ਬੰਦਾ ਲੈਂਦਾ ਹੈ ਜੀ, ਸਰੀਰ ਵੀ ਕਮਜ਼ੋਰ ਨਾ ਹੋ ਜੇ ਤਾਂ ਵੀ ਦਵਾਈ ਲਊਗਾ, ਕੋਈ ਹੋਰ ਪੀੜ ਦੁੱਖ ਪੀੜ ਸ਼ੁਰੂ ਹੋ ਗਿਆ ਤਾਂ ਵੀ ਦਵਾਈ ਲਊ, ਪਰ ਇੱਕ ਦਾਰੂ ਨਹੀਂ ਲੈਂਦਾ। ਗੁਰੂ ਜੀ ਕਹਿੰਦੇ ਕਿਹੜੀ ਨਹੀਂ ਲੈਂਦਾ? ਪਰਮਾਤਮਾ ਦੇ ਨਾਮ ਦੀ ਦਾਰੂ ਨਹੀਂ ਲੈਂਦਾ। ਕਿਉਂ? ਗੁਰੂ ਕਹਿੰਦਾ ਸਰਬ ਰੋਗ ਕਾ ਔਖਦ ਨਾਮ, ਸਾਰੇ ਦੁੱਖਾਂ ਦੀ ਦਾਰੂ ਹੈ ਪਰਮਾਤਮਾ ਦਾ ਨਾਮ। ਉਹ ਨਹੀਂ ਬੰਦਾ ਜਪਦਾ ਜਪਿਆ ਜਾਂਦਾ ਪਿਆਰਿਓ, ਸਾਰੇ ਦੁੱਖ ਹੀ ਦੂਰ ਹੋ ਜਾਣਗੇ। ਦੁੱਖ ਕਲੇਸ਼ ਵਿਘਨ, ਬਸ ਕੋਟ ਵਿਘਨ ਤਿਸ ਲਾਗਤੇ ਜਿਸ ਨੂੰ ਵਿਸਰੈ ਨਾਉ। ਕਹਿੰਦੇ ਵੀ ਜਿਹਨੂੰ ਪ੍ਰਮਾਤਮਾ ਦਾ ਨਾਮ ਵਿਸਰ ਜਾਂਦਾ ਨਾ, ਕਰੋੜਾਂ ਹੀ ਵਿਘਨ ਲੱਗਦੇ ਪਿਆਰਿਓ, ਕਰੋੜਾਂ ਹੀ ਵਿਘਨ, ਇੱਕ ਵਿਘਨ ਦੀ ਗੱਲ ਨਹੀਂ ਕੀਤੀ, ਕਰੋੜਾਂ ਹੀ। ਸੋ ਪ੍ਰਮਾਤਮਾ ਦਾ ਨਾਮ ਜਪ ਗਏ, ਉਹਨੂੰ ਯਾਦ ਰੱਖ ਗਏ। ਦਾਤ ਪਿਆਰੀ ਵਿਸਰਿਆ ਦਾਤਾਰਾ, ਗੁਰੂ ਜੀ ਕਹਿੰਦੇ ਤੈਨੂੰ ਦਾਤਾਂ ਬੰਦਿਆ ਪਿਆਰੀਆਂ ਹੋਊਗੀਆਂ ਉਹਦੀਆਂ ਦਿੱਤੀਆਂ, ਤੇ ਉਹ ਦਾਤਾਰ ਜਿਹੜਾ ਦੇਣ ਵਾਲਾ ਸੀ ਭੁੱਲ ਗਿਆ। ਸੋ ਉਹਨੂੰ ਯਾਦ ਰੱਖ ਕੇ ਪਿਆਰਿਓ, ਜ਼ਰੂਰ ਬਹਿੰਦੇ ਉੱਠਦੇ ਤੁਰਦੇ ਫਿਰਦੇ ਕੰਮ ਧੰਦਾ ਕਰਦੇ ਪਰਮਾਤਮਾ ਦੀ ਯਾਦ ਮਨ ਵਿੱਚ ਵਸ ਜਾਵੇ। ਫੇਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲ ਜਾਓ, ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।